ਹਾਂ ਵੇ ਕਾਲੇ ਕੋਟ ਵਾਲਿਆ, ਇੱਧਰ ਆ।
ਉਹ ਪਾ ਕੇ ਰੱਖੋ। ਯੈਸ ਮੈਮ, ਕੀ ਪੀਓਗੇ, ਕੋਕ ਕੇ ਫੈਂਟਾ?
ਦੋਵਾਂ ਚੋਂ ਜਿਹੜਾ ਜ਼ਿਆਦਾ ਸਵਾਦ ਉਹ ਲੈ ਆ।
ਜੀ।
ਵੇ ਗੱਲ ਸੁਣ, ਗੋਲੀ ਵਾਲਾ ਬੱਤਾ ਨਹੀਂ ਹੈਗਾ, ਉਹਦੇ ਨਾਲ ਵਾਵਾ ਗੈਸ ਜੀ ਬਣ ਜਾਂਦੀ ਨਾ, ਡਕਾਰ ਆ ਜਾਂਦਾ, ਸਾਹ ਸੌਖਾ ਜਿਹਾ ਹੋ ਜਾਂਦਾ ਵਾ।
ਇੱਕ ਮਿੰਟ ਵੇ, ਮੇਰੀ ਵੀ ਸੁਣ ਲੈ। ਜਾ ਮੇਰੇ ਵਾਸਤੇ ਦੁੱਧ 'ਚ ਲਾਲ ਬੱਤਾ ਪਾ ਲਿਆ।
ਨੀ ਮੋਰਨੀਏ, ਨੀ ਮੈਂ ਤਾਂ ਉਹ ਖਾਉ ਜਿਹੜਾ ਤੇਰੇ ਘਰ ਵਾਲਾ ਖਾਣ ਡਿਆ ਨੀ।
ਹੈਂ?
ਵੇ ਆਹ ਜਿਹੜਾ ਭੰਤਾ ਖਾਣ ਡਿਆ ਵਾ, ਉਹਦਾ ਨਾਂ ਕੀ ਆ? ਜਾ ਲੈ ਕੇ ਆ।
ਮੈਨੂੰ ਲੱਗਦਾ ਇਹ ਮੈਨੂੰ ਕਮਲਾ ਕਰਨਗੀਆਂ। ਇਹਨਾਂ ਦੇਸਣਾ ਨੇ ਤਾਂ ਮੇਰਾ ਖਹਿੜਾ ਨਹੀਂ ਛੱਡਣਾ, ਇਹਨਾਂ ਨੂੰ ਹੋਰ ਪਾਸੇ ਉਲਝਾਉਣਾ। ਮੈਨੂੰ ਲੱਗਦਾ ਬੀਬੀ ਜੀ ਬਰਾਤ ਲੇਟ ਹੋ ਗਈ। ਟਾਈਮ ਕਿੰਨਾ ਹੋ ਗਿਆ?
2:30 ਵਜੇ ਆ।
ਜੀ।
ਨਾ ਤੂੰ ਟਾਈਮ ਤਾਂ ਡਿਊਟੀ ਤੇ ਜਾਣਾ। ਗੱਲ ਤਾਂ ਸੁਣ ਸਾਡੀ ਚੱਜ ਸਵਾਦ ਨਾਲ। ਇੱਕ ਤਾਂ ਮੈਂ ਮੁੰਡੇ ਦੀ ਤਾਈ ਆ ਤੇ ਦੂਜਾ ਨਾ ਸਾਨੂੰ ਤੇ ਇਹਨਾਂ ਨੂੰ ਪਿਆਰ ਨਾਲ ਪਿੰਡ 'ਚ ਮਹਿੰਦਰ ਸ਼ਿੰਦਰ ਮੋਰਨੀ ਆਂਦੇ ਆ।
ਅੱਛਾ ਜੀ।
ਜਾ ਫਲੂਟ ਲੈ ਕੇ ਆ ਸਾਡੇ ਲਈ ਥਾਲ 'ਚ ਪਾ ਕੇ।
ਵੇ ਗੱਲ ਸੁਣ, ਮੈਂ ਆ ਮੁੰਡੇ ਦੀ ਭਾਬੀ, ਤੇ ਜਾ ਪਨੀਰ ਵਾਲੇ ਪਕੌੜੇ ਲੈ ਆ ਮੇਰੇ ਲਈ, ਤੇ ਚਟਣੀ ਜ਼ਰੂਰ ਲੈ ਕੇ ਆਈ।
ਅੱਛਾ।
ਹਾਂ।
ਨਹੀਂ ਇਹ ਕਾਹਦਾ ਵਿਆਹ, ਨਾ ਬਦਾਣਾ ਨਾ ਸ਼ੱਕਰਪਾਰੇ।
ਪਕੌੜੇ ਆ ਗਏ ਬਾਈ।
ਉਹ ਚੱਕੋ ਚੱਕੋ ਬਈ, ਚੱਕੋ, ਉਹ ਚੱਕੋ ਚੱਕੋ ਚੱਕੋ।
ਉਹ ਵਾਹ ਬਾਈ।
ਆ ਜਿਹੜੇ ਇੱਕੋ ਜਿਹੇ ਕੱਪੜੇ ਪਾਈ ਫਿਰਦੇ ਨਾ, ਮੈਨੂੰ ਲੱਗਦਾ ਚੰਦ ਕੁੜੀ ਦੇ ਭਰਾ ਹੋਣ।
ਇਹ ਇੱਕੋ ਜਿਹੇ ਕੱਪੜਿਆਂ ਵਾਲੇ ਮੈਨੂੰ ਲੱਗਦਾ ਕੁੜੀ ਦੇ ਭਰਾ ਹੋਣਗੇ ਪੱਕਾ।
ਓਏ ਇਹਨੂੰ ਲਾ ਲਾ ਓਏ, ਮੇਰੀਆਂ ਹੀ ਗੱਲਾਂ ਬੋਲੀ ਜਾਂਦਾ, ਹੋਰ ਪੰਗਾ ਪਾਏਗਾ।
ਮੈਂ ਤਾਂ ਕਹਿ ਕਹਿ ਥੱਕ ਗਿਆ, ਆਪਾਂ ਵੀ ਇੱਕੋ ਜਿਹੇ ਸਵਾਈਏ, ਨਹੀਂ ਤਾਂ ਅੱਜ ਆਪਣੀ ਵੀ ਇਹਨਾਂ ਵਾਂਗੂ ਟੌਰ ਹੋਣੀ ਸੀ।
ਉਹ ਫੇਰ ਕੀ ਹੋ ਗਿਆ ਭੇਡੂ, ਬਹੁਤੀ ਟੌਰ ਵਾਲੇ ਵੀ ਤਾਂ ਆਪਣੀ ਸੇਵਾ ਹੀ ਕਰਦੇ ਫਿਰਦੇ ਆ। ਇਧਰ ਆ ਓਏ।
Yes sir.
ਦੱਸ ਵੀ ਚੱਲ, ਕੁੜੀ ਦੇ ਸਕੇ ਭਰਾ ਤੋਂ ਸੇਵਾ ਕਰਾਉਣੀ ਕਿ ਚਾਚੇ ਤਾਏ ਦੇ ਮੁੰਡਿਆਂ ਨੂੰ ਲਾਈਏ ਕੰਮ?
ਤੈਨੂੰ ਨਹੀਂ ਪਤਾ, ਮੈਂ ਕਰਦਾ ਇਹਦੇ ਨਾਲ ਗੱਲ। ਹਾਂ ਬਈ, ਇਹ ਦੱਸ, ਤੂੰ ਕੁੜੀ ਦੇ ਸਕਾ ਭਰਾ ਜਾਂ ਚਾਚੇ ਤਾਏ ਚੋਂ?
ਮੈਂ ਤਾਂ ਵੇਟਰ ਹਾਂ ਜੀ।
ਹੈਂ?
ਬਹਿਰਾ ਜੀ, ਬਹਿਰਾ।
ਓਏ ਤਾਂ ਬਹਿਣਾ।
ਆ ਪੱਗ ਤਾਂ ਗੋਟੇ ਵਾਲੀ ਐ ਠੋਕੀ ਵੀ ਜਿਵੇਂ ਕੁੜੀ ਦੇ ਸਕੇ ਮਾਮੇ ਦਾ ਮੁੰਡਾ ਹੁੰਦਾ ਹੈ।
ਜਾ ਐ ਕਰ ਫਿਰ, ਚਿੱਟੀਆਂ ਗੁਲਾਬ ਜਾਮਣਾ ਲੈ ਕੇ ਆ ਸਾਡੇ ਵਾਸਤੇ।
ਹਾਂਜੀ।
ਉਹ ਆ ਗਸਰੁੱਲੇ ਜੇ।
ਹਾਂ ਜਾ ਜਾ ਲਿਆ ਲਿਆ।
ਇਹ ਕਿਹੜੀ ਮਠਿਆਈ ਆ ਜੀ, ਗਸਰੁੱਲੇ?
ਓਏ, ਇੱਥੇ ਪੈਸੇ ਨਾ ਲੁੱਟਣ ਲੱਗ ਜਿਓ, ਕਿਤੇ ਬੇਇੱਜ਼ਤੀ ਕਰਾ ਦੋ।
ਓ ਵਾਹ ਏ ਤੇਰੇ, ਅਸੀਂ ਤਾਂ ਬਗਾਨੇ ਵਿਆਹ ਨਹੀਂ ਛੱਡੀ ਦੇ, ਇਹ ਤਾਂ ਫੇਰ ਆਪਣੇ ਯਾਰ ਦਾ।
ਚੰਗਾ ਫਿਰ ਜਦੋਂ ਤਾਇਆ ਭਾਣ ਸੁੱਟੂ ਨਾ, ਤੂੰ ਨੀਵੀਂ ਪਾ ਲਈ।
ਕਿਉਂ?
ਟਾਲਾ ਗੱਲੇ ਚ ਨਾ ਪੈ ਜੇ।
ਲਓ ਜੀ।
ਵੇ ਚਟਨੀ ਕਿੱਥੇ ਆ?
ਆ ਚਟਨੀ ਹੈ ਜੀ। ਆਈ ਆਈ ਆਈ।
ਉਹ ਚੱਕ।
ਵੇ ਇਹਨੂੰ ਚਟਣੀ ਕਹਿੰਦੇ ਆ? ਨਾ ਮੈਨੂੰ ਚਾਰਦਾ ਹੈ। ਇਹ ਚ ਕੇਲੇ ਤਾਂ ਪਾਏ ਨਹੀਂ ਕੱਟ ਕੇ।
ਚੱਲ ਕੇਲੇ ਕੱਟ ਕੇ ਪਾ ਕੇ ਲਿਆ, ਚੱਲ।
ਚਲੋ ਜਲਦੀ ਚਲੋ।
ਲੈ ਬਈ ਸਾਲਿਆ, ਫੇਰ ਨਾ ਕਹੀਂ ਤੇਰੀ ਸੇਵਾ ਨਹੀਂ ਕੀਤੀ। ਹਾਂ।
ਓਏ ਉਹ ਦੇਖ, ਬਦਲਾ ਜੱਟੀ ਵਾਲਾ ਗੁੱਗੂ ਗਿੱਲ ਲੱਗਦਾ।
ਯੈਸ, ਅਸਰ ਵਾਲਾ ਦੇਖ ਲਓ, ਅੱਧਾ ਘੰਟਾ ਹੋ ਗਿਆ, ਅੱਖ ਹੀ ਨਹੀਂ ਖੋਲਦਾ।